ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਦੇਖਦੇ ਹਾਂ, ਸੰਸਾਰ ਦੇ ਵਿੱਚ ਪਾਪ ਬਹੁਤ ਵੱਧ ਚੁੱਕਿਆ ਹੈ। ਲੋਕ ਹਰਾਮਕਾਰੀਆਂ ਕਰਦੇ ਨੇ, ਨਸ਼ੇ ਕਰਦੇ ਨੇ, ਜੂਆ ਖੇਡਦੇ ਨੇ ਅਤੇ ਬਹੁਤ ਸੇ ਗੁਨਾਹ ਕਰਦੇ ਨੇ, ਪਰ ਉਹਨਾਂ ਨੂੰ ਪਰਮੇਸ਼ਰ ਦਾ ਕੋਈ ਡਰ ਨਹੀਂ ਹੈ। ਪਰ ਜੇਕਰ ਉਹ ਪਾਪ ਕਰਦੇ ਆ ਤੇ ਪਾਪ ਦੇ ਕਾਰਨ ਉਹਨਾਂ ਦੇ ਜੀਵਨ ਦੇ ਵਿੱਚ ਸਰਾਪ ਆਉਂਦਾ ਹੈ ਤੇ ਸਰਾਪ ਦੇ ਕਾਰਨ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਪਰ ਜਿਹੜੇ ਪਰਮੇਸ਼ਰ ਦਾ ਡਰ ਮੰਨਦੇ ਆ, ਉਹਨਾਂ ਨੂੰ ਕਿਸੇ ਵੀ ਗੱਲ ਦੀ ਥੋੜ ਨਹੀਂ ਹੁੰਦੀ। ਜਦੋਂ ਅਸੀਂ ਜ਼ਬੂਰਾਂ ਦੀ ਪੋਥੀ ਉਹਦਾ 34 ਅਧਿਆਏ ਉਹਦੀ 9 ਤੇ 10 ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੈ, "ਹੇ ਯਹੋਵਾ ਦੇ ਸੰਤੋ, ਉਸ ਤੋਂ ਡਰੋ, ਕਿਉਂ ਜੋ ਉਸ ਦੇ ਡਰਨ ਵਾਲਿਆਂ ਨੂੰ ਕੋਈ ਥੋੜ ਨਹੀਂ। ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ ਤੇ ਭੁੱਖ ਲੱਗਦੀ ਹੈ, ਪਰ ਯਹੋਵਾ ਦੇ ਤਾਲਬਾਂ ਨੂੰ ਕਿਸੇ ਵਸਤ ਦੀ ਥੋੜ ਨਹੀਂ ਹੋਵੇਗੀ।" ਜਿਹੜੇ ਖੁਦਾ ਦੇ ਤਾਲਬ ਨੇ, ਜਿਹੜੇ ਖੁਦਾ ਦੀ ਬੰਦਗੀ ਕਰਦੇ ਨੇ, ਆਰਾਧਨਾ ਕਰਦੇ ਹਨ, ਉਹਨਾਂ ਨੂੰ ਕਿਸੇ ਵੀ ਗੱਲ ਦੀ ਕਮੀ ਨਹੀਂ ਹੁੰਦੀ। ਜਦੋਂ ਅਸੀਂ ਪਹਿਲਾ ਰਾਜਾ ਉਹਦਾ 17 ਅਧਿਆਇ ਪੜ੍ਹਦੇ ਹਾਂ ਤਾਂ ਉੱਥੇ ਅਸੀਂ ਖੁਦਾ ਦੇ ਇੱਕ ਬੰਦੇ ਨੂੰ ਦੇਖਦੇ ਹਾਂ ਜਿਸ ਦਾ ਨਾਮ ਹੈ ਏਲੀਆ। ਏਲੀਆ ਇੱਕ ਨਬੀ ਹੈ ਜਿਹੜਾ ਖੁਦਾ ਦਾ ਬੰਦਾ ਹੈ, ਖੁਦਾ ਦਾ ਡਰ ਮੰਨਣ ਵਾਲਾ ਹੈ। ਤਾਂ ਜਿਹੜੀ ਇਜ਼ਰਾਈਲ ਕੌਮ ਸੀਗੀ, ਉਹ ਸਾਰੀ ਗੁਨਾਹ ਦੇ ਵਿੱਚ ਚਲੇ ਗਈ ਸੀ। ਉਹਨਾਂ ਨੇ ਪਰਮੇਸ਼ਰ ਦਾ ਡਰ ਛੱਡ ਦਿੱਤਾ ਸੀਗਾ। ਤਾਂ ਕੀ ਹੋ ਗਿਆ? ਜਦੋਂ ਉਹਨਾਂ ਨੇ ਖੁਦਾ ਦੀ ਬੰਦਗੀ ਨੂੰ ਛੱਡ ਦਿੱਤਾ ਤਾਂ ਉਹਨਾਂ ਉੱਤੇ ਕਾਲ ਆ ਪਿਆ। ਪਹਿਲਾ ਰਾਜਾ ਦਾ 17 ਅਧਿਆਇ ਦੀ ਪਹਿਲੀ ਆਇਤ ਵਿੱਚ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਹੈ, ਤਾਂ ਏਲੀਆ ਤਿਸਬੀ ਨੇ, ਜੋ ਗਿਲਿਆਦ ਦੇ ਵਾਸੀਆਂ ਵਿੱਚੋਂ ਸੀ, ਅਹਾਬ ਨੂੰ ਆਖਿਆ, ਭਾਈ ਜਿਉਂਦੇ ਯਹੋਵਾ ਇਜ਼ਰਾਈਲ ਦੇ ਪਰਮੇਸ਼ਰ ਦੀ ਸਹੁੰ, ਜਿਸ ਦੇ ਅੱਗੇ ਮੈਂ ਖੜਾ ਹਾਂ, ਇਹਨਾਂ ਵਰ੍ਹਿਆਂ ਵਿੱਚ ਮੇਰੇ ਬਚਨ ਤੋਂ ਬਿਨਾਂ ਨਾ ਤਰੇਲ ਪਵੇਗੀ, ਨਾ ਮੀਂਹ ਪਵੇਗਾ। ਤਾਂ ਏਲੀਆ ਨਬੀ ਨੇ ਆਖ ਦਿੱਤਾ ਅਹਾਬ ਰਾਜਾ ਨੂੰ ਕਿ ਮੇਰੇ ਵਚਨ ਤੋਂ ਬਿਨਾਂ ਨਾ ਤਾਂ ਮੀਂਹ ਪੈਣਾ, ਨਾ ਤਰੇਲ ਪੈਣੀ ਆ। ਤਾਂ ਕੀ ਹੋਇਆ ਕਿ ਨਾ ਮੀਂਹ ਪੈਣ ਕਰਕੇ ਮੀਂਹ ਨਹੀਂ ਪਿਆ, ਨਾ ਤਰੇਲ ਪਈ, ਤਾਂ ਇਸ ਦੇ ਕਰਕੇ ਇਜ਼ਰਾਈਲ ਦੇ ਵਿੱਚ ਕਾਲ ਪੈ ਗਿਆ ਤੇ ਕਾਲ ਪੈਣ ਦੇ ਨਾਲ ਫਸਲ ਨਹੀਂ ਹੋਈ ਤੇ ਫਸਲ ਨਾ ਹੋਣ ਦੇ ਕਰਕੇ ਸਾਰੇ ਲੋਕ ਭੁੱਖੇ ਮਰਨੇ ਸ਼ੁਰੂ ਹੋ ਗਏ ਤੇ ਲਗਭਗ 3 ਵਰ੍ਹੇ ਕਾਲ ਰਿਹਾ। ਪਰ ਇਹਨਾਂ ਤਿੰਨਾਂ ਵਰ੍ਹਿਆਂ ਦੇ ਵਿੱਚ ਪਰਮੇਸ਼ਰ ਨੇ ਆਪਣੇ ਦਾਸ ਨੂੰ ਭੁੱਖਾ ਨਹੀਂ ਮਰਨ ਦਿੱਤਾ। ਕਿ ਕਲਾਮ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਨੇ ਏਲੀਆ ਨੂੰ ਆਖਿਆ, ਇੱਥੋਂ ਚੱਲ, ਚੱਲ ਦੇ ਅਤੇ ਆਪਣਾ ਮੁਹਾਨਾ ਪੂਰਬ ਵੱਲ ਫੇਰ ਅਤੇ ਆਪ ਨੂੰ ਦੇ ਨਾਲੇ ਕੋਲ, ਜਿਹੜਾ ਯਰਦਨ ਦੇ ਸਾਹਮਣੇ ਹੈ, ਲੁਕਾ ਲੈ। ਤਾਂ ਐਂ ਹੋਵੇਗਾ, ਤੂੰ ਉਸ ਨਾਲੇ ਵਿੱਚੋਂ ਪੀਵੇਂਗਾ ਅਤੇ ਮੈਂ ਪਹਾੜੀ ਕਾਵਾਂ ਨੂੰ ਹੁਕਮ ਦਿੱਤਾ ਹੈ ਕਿ ਉਹ ਤੈਨੂੰ ਉੱਥੇ ਹੀ ਪਾਲਣ। ਤਾਂ ਉਹ ਚੱਲ ਪਿਆ ਅਤੇ ਯਹੋਵਾ ਦੇ ਵਚਨ ਅਨੁਸਾਰ ਕੀਤਾ। ਉਹ ਚੱਲ ਕੇ ਦੇ ਨਾਲੇ ਕੋਲ ਜਾ ਟਿਕਿਆ ਜਿਹੜਾ ਯਰਦਨ ਦੇ ਸਾਹਮਣੇ ਹੈ। ਤਾਂ ਪਹਾੜੀ ਕਾਂ ਉਸ ਦੇ ਲਈ ਰੋਟੀ ਤੇ ਮਾਸ ਸਵੇਰ ਨੂੰ ਅਤੇ ਰੋਟੀ ਤੇ ਮਾਸ ਸ਼ਾਮ ਨੂੰ ਲਿਆਂਦੇ ਰਹੇ। ਉਹ ਉਸ ਨਾਲੇ ਤੋਂ ਪਾਣੀ ਪੀ ਲੈਂਦਾ ਸੀ।
ਅੱਜ ਹੀ ਇਸ ਕਲਾਮ ਦੇ ਵਿੱਚ ਪੜ੍ਹਿਆ ਹੈ, ਵਚਨਾਂ ਦੇ ਵਿੱਚ ਪੜ੍ਹਿਆ ਹੈ ਕਿ ਪਰਮੇਸ਼ਰ ਨੇ ਆਪਣੇ ਤਾਲਿਬ ਨੂੰ, ਆਪਣੇ ਡਰ ਮੰਨਣ ਵਾਲੇ ਨੂੰ ਕਿਸੇ ਵੀ ਗੱਲ ਦੀ ਕਮੀ ਨਹੀਂ ਹੋਣ ਦਿੱਤੀ, ਭੁੱਖਾ ਨਹੀਂ ਮਰਨ ਦਿੱਤਾ। ਜਿੰਨਾ ਚਿਰ ਕਾਲ ਰਿਹਾ, ਏਲੀਆ ਰੱਜ ਕੇ ਖਾਂਦਾ ਰਿਹਾ। ਤੇ ਜਿਹੜੇ ਖੁਦਾ ਦਾ ਡਰ ਭੈ ਮੰਨਦੇ ਆ, ਅਸੀਂ ਕਲਾਮ ਦੇ ਵਿੱਚ ਪੜ੍ਹਿਆ ਹੈ, ਸ਼ੇਰਾਂ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ ਹੈ, ਪਰ ਪਰਮੇਸ਼ਰ ਦੇ ਤਾਲਬਾਂ ਨੂੰ ਕਿਸੇ ਵੀ ਵਸਤੂ ਦੀ ਥੋੜ ਨਹੀਂ ਹੋਵੇਗੀ। ਤਾਂ ਅੱਗੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕਲਾਮ ਦੇ ਵਿੱਚ ਲਿਖਿਆ ਹੈ ਕਿ ਜਦੋਂ ਇਜ਼ਰਾਈਲੀਆਂ ਨੇ ਪਾਪਾਂ ਤੋਂ ਤੋਬਾ ਕੀਤੀ, ਤਾਂ ਉਹ ਖੁਦਾ ਦੇ ਬੰਦੇ ਨੇ ਜਦੋਂ ਉਹਨਾਂ ਨੂੰ ਪਰਮੇਸ਼ਰ ਦੇ ਵੇਦੀ ਦੇ ਨਜ਼ਦੀਕ ਆਉਣ ਦੇ ਲਈ ਆਖਿਆ, ਤਾਂ ਉਹ ਸਾਰੇ ਖੁਦਾ ਦੇ ਬੰਦੇ ਦੀ ਆਵਾਜ਼ ਨੂੰ ਸੁਣ ਕੇ ਖੁਦਾ ਦੀ ਵੇਦੀ ਦੇ ਕੋਲ ਆਏ। ਉਹਨਾਂ ਨੇ ਵੇਦੀ ਜਿਹੜੀ ਟੁੱਟੀ ਪਈ ਸੀ, ਲਿਖਿਆ ਹੈ ਕਿ ਉਸ ਨੂੰ ਫਿਰ ਤਿਆਰ ਕੀਤਾ ਤਾਂ ਕਿ ਖੁਦਾ ਦੀ ਆਰਾਧਨਾ ਉੱਥੇ ਕੀਤੀ ਜਾਵੇ, ਬਲੀ ਚੜ੍ਹਾਈ ਜਾਵੇ। ਪਰ ਅੱਜ ਜੇਕਰ ਤੁਸੀਂ ਕਲਾਮ ਨੂੰ ਸੁਣੋਗੇ ਤੇ ਆਪਣੇ ਪਾਪਾਂ ਗੁਨਾਹਾਂ ਤੋਂ ਮੁੜੋਗੇ ਤੇ ਖੁਦਾ ਦੇ ਕੋਲ ਆਓਗੇ, ਤੇ ਖੁਦਾ ਤੁਹਾਨੂੰ ਮਾਫ ਕਰੇਗਾ। ਤੇ ਜਦੋਂ ਲੋਕ ਖੁਦਾ ਦੇ ਕੋਲ ਆਏ ਤਾਂ ਲਿਖਿਆ ਹੈ ਕਿ ਪਰਮੇਸ਼ਰ ਦੇ ਦਾਸ ਨੇ ਦੁਆ ਕੀਤੀ ਤੇ ਮੀਂਹ ਫਿਰ ਤੋਂ ਦੁਬਾਰਾ ਪੈਣਾ ਸ਼ੁਰੂ ਹੋ ਗਿਆ। ਇਜ਼ਰਾਈਲ ਦੇ ਵਿੱਚ ਕਾਲ ਖਤਮ ਹੋ ਗਏ। ਜੇਕਰ ਤੁਹਾਡੇ ਵੀ ਜੀਵਨਾਂ ਦੇ ਵਿੱਚ ਕਾਲ ਹੈ, ਪਰੇਸ਼ਾਨੀਆਂ ਹੈ, ਦੁੱਖ ਹੈ, ਤਾਂ ਅੱਜ ਹੀ ਖੁਦਾ ਦੇ ਕੋਲ ਆਓ ਤੇ ਖੁਦਾ ਤੁਹਾਨੂੰ ਕੀ ਹੈ, ਆਜ਼ਾਦ ਕਰੇਗਾ। ਕਿਉਂਕਿ ਕਲਾਮ ਦੇ ਵਿੱਚ ਜਦੋਂ ਅਸੀਂ 34 ਅਧਿਆਇ ਉਹਦੀ 7 ਆਇਤ ਨੂੰ ਪੜ੍ਹਦੇ ਹਾਂ, ਤਾਂ ਉੱਥੇ ਕੀ ਲਿਖਿਆ ਹੈ? ਯਹੋਵਾ ਦਾ ਦੂਤ ਉਸ ਤੋਂ ਸਾਰੇ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਹੈ ਅਤੇ ਉਹਨਾਂ ਨੂੰ ਛੁਟਕਾਰਾ ਦਿੰਦਾ ਹੈ। ਜੇਕਰ ਤੁਸੀਂ ਖੁਦਾ ਦਾ ਡਰ ਮੰਨੋਗੇ, ਖੁਦਾ ਦੇ ਕੋਲ ਆਓਗੇ, ਤਾਂ ਖੁਦਾ ਦਾ ਦੂਤ ਤੁਹਾਨੂੰ ਛੁਟਕਾਰਾ ਦੇਵੇਗਾ, ਯਿਸੂ ਮਸੀਹ ਤੁਹਾਨੂੰ ਛੁਟਕਾਰਾ ਦੇਵੇਗਾ। ਅੱਜ ਹੀ ਆਪਣੇ ਜੀਵਨਾਂ ਨੂੰ ਬਦਲੋ, ਖੁਦਾ ਦੇ ਕੋਲ ਆਓ, ਤਾਂ ਕਿ ਇਹ ਪਰੇਸ਼ਾਨੀਆਂ ਸਾਡੇ ਜੀਵਨਾਂ ਤੋਂ ਦੂਰ ਹੋਣ, ਇਹ ਸਰਾਪ ਸਾਡੇ ਜੀਵਨਾਂ ਤੋਂ ਦੂਰ ਹੋਣ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਦੁਆ ਕਰਾਂਗੇ। ਹਾਲੇਲੂਇਆ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨਾਂ ਦੇ ਲਈ ਖੁਦਾਵੰਦ। ਜਿਨ੍ਹਾਂ ਲੋਕਾਂ ਨੇ ਵੀ ਅੱਜ ਦੇ ਕਲਾਮ ਨੂੰ ਸੁਣਿਆ ਖੁਦਾਵੰਦ, ਜੇਕਰ ਉਹ ਇਸ ਕਲਾਮ ਤੇ ਚੱਲਣ ਖੁਦਾਵੰਦ, ਤੁਹਾਡਾ ਡਰ ਭੈ ਮੰਨਣ, ਤਾਂ ਖੁਦਾਵੰਦ ਤੂੰ ਉਹਨਾਂ ਨੂੰ ਛੁਟਕਾਰਾ ਦੇ। ਜੋ ਵੀ ਇਹਨਾਂ ਦੇ ਜੀਵਨਾਂ ਦੇ ਵਿੱਚ ਪਰੇਸ਼ਾਨੀਆਂ ਨੇ ਖੁਦਾਵੰਦ, ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰ। ਯਿਸੂ ਨਾਸਰੀ ਦੇ ਨਾਂ ਦੇ ਵਿੱਚ ਇਹ ਆਜ਼ਾਦ ਹੋ ਜਾਣ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ।